ਇਹ ਕਹਿ ਕੇ ਜੀਵ ਤੇ ਹਉਮੈ ਨੇ ਫੇਰ ਇੱਕ ਨਵੀਂ ਦੁਨੀਆ ਰਚੀ। ਕੁਝ ਸਮਾਂ ਪਾ ਕੇ ਇਹਨਾਂ ਦੇ ਘਰ ਵਿੱਚ ਉਹ ਪੰਜ ਪੁੱਤਰ ਜਨਮੇ। ਕੁਝ ਚਿਰ ਪਿੱਛੋਂ ਪੁੱਤਰ ਜਵਾਨ ਹੋ ਕੇ ਉਹਨਾਂ ਦੀ ਸੰਤਾਨ ਉਹ ਅਨੇਕਾਂ ਉਪਾਧੀਆਂ, ਜਿਨ੍ਹਾਂ ਦਾ ਪਿੱਛੇ ਜ਼ਿਕਰ ਆ ਚੁੱਕਾ ਹੈ, ਜੰਮੀਆਂ। ਉਸੇ ਤਰ੍ਹਾਂ ਪਹਿਲੇ ਜੀਵ ਆਪਣਾ ਬਾਗ ਪਰਿਵਾਰ ਵੇਖ ਕੇ ਬੜਾ ਖੁਸ਼ ਹੁੰਦਾ ਸੀ, ਪਰ ਓੜਕ ਆਪਣੇ ਬਾਲ ਬੱਚਿਆਂ ਤੋਂ ਤੰਗ ਆ ਕੇ ਮਰ ਜਾਂਦਾ ਸੀ। ਜੇ ਜੀਵ ਪਾਣੀ ਵਿੱਚ ਛਾਲ ਮਾਰੇ ਤਾਂ ਪਾਣੀ ਉਸ ਨੂੰ ਨਾ ਮਾਰ ਸਕੇ, ਜੇ ਜੀਵ ਅੱਗ ਵਿੱਚ ਛਾਲ ਮਾਰੇ ਤਾਂ ਅੱਗ ਉਸ ਨੂੰ ਸਾੜ ਨਾ ਸਕੇ। ਗੱਲ ਕੀ, ਜਦ ਜੀਵ ਆਪਣੇ ਆਪ ਨੂੰ ਮਾਰੇ ਉਦੋਂ ਹੀ ਉਸ ਦਾ ਨਵਾਂ ਜਨਮ ਹੋ ਜਾਵੇ, ਮਰ ਨਾ ਸਕੇ। ਜਦੋਂ ਨਵਾਂ ਜਨਮ ਹੋਵੇ, ਹਉਮੈ ਉਸ ਦੇ ਨਾਲ ਹੀ ਫਿਰ ਜੰਮ ਪਵੇ ਅਤੇ ਹਉਮੈ ਤੋਂ ਜੀਵ ਦੇ ਘਰ ਵਿੱਚ ਮੋਹ, ਲੋਭ, ਕਾਮ, ਕ੍ਰੋਧ, ਹੰਕਾਰ ਪੰਜੇ ਪੁੱਤਰ ਜੰਮ ਪੈਣ ਤਾਂ ਇਹਨਾਂ ਦੇ ਘਰ ਉਹ ਅਣਗਿਣਤ ਉਪਾਧੀਆਂ ਪੈਦਾ ਹੋ ਜਾਣ। ਜੀਵ ਫਰਜ਼ੀ ਤੌਰ ਤੇ ਜੰਮ ਜੰਮ ਕੇ ਅਤੇ ਫਰਜ਼ੀ ਤੌਰ ਤੇ ਮਰ ਮਰ ਕੇ ਬੜਾ ਤੰਗ ਆ ਗਿਆ, ਪਰ ਉਹ ਇਸ ਜਨਮ ਮਰਨ ਦੀ ਫਾਹੀ ਵਿੱਚੋਂ ਨਿਕਲ ਨਹੀਂ ਸੀ ਸਕਦਾ। ਜਿਉਂ-ਜਿਉਂ ਉਹ ਇਸ ਕਾਲ ਫਾਸ ਤੋਂ ਛੁਟਕਾਰਾ ਪਾਣਾ ਚਾਹੇ, ਤਿਉਂ-ਤਿਉਂ ਉਸ ਦੀ ਦੁਰਦਸ਼ਾ ਹੁੰਦੀ ਜਾਵੇ। ਇਸ ਤਰ੍ਹਾਂ ਜੀਵ ਨੇ ਅਨੇਕਾਂ ਜਨਮ ਭੋਗੇ, ਇਥੋਂ ਤੀਕ ਕਿ ਉਸ ਨੂੰ ਆਪਣੇ ਜਨਮਾਂ ਦਾ ਹਿਸਾਬ ਤੇ ਚੇਤਾ ਹੀ ਭੁੱਲ ਗਿਆ। ਜਦ ਜੀਵ ਇਸ ਦਸ਼ਾ ਵਿੱਚ ਬੜਾ ਦੁਖੀ ਹੋ ਗਿਆ ਤਾਂ ਉਸਨੇ ਇੱਕ ਦਿਨ ਅਧੀਨ ਹੋ ਕੇ, ਨਿਮਾਣਾ ਤੇ ਨਿਆਸਰਾ ਹੋ ਕੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ। ਖਾਤ ਪੀਤ ਖੇਲਤ ਹਸਤ, ਭਰਮੇ ਜਨਮ ਅਨੇਕ, ਭਵਜਲ ਤੇ ਕਾਢੋ ਪ੍ਰਭੂ, ਨਾਨਕ ਤੇਰੀ ਟੇਕ। ਜੀਵ ਦੇ ਪਿਤਾ ਦਾ ਦਰਬਾਰ ਲੱਗਾ ਹੋਇਆ ਸੀ। ਮਹਾਰਾਜ ਆਪਣੇ ਸਿੰਘਾਸਣ ਤੇ ਬੈਠੇ ਅਤੇ ਸਭ ਅਮੀਰ ਵਜ਼ੀਰ ਉਮਰਾਓ ਹੱਥ ਬੰਨੀ ਸਾਹਮਣੇ ਸਨ। ਸੋਹਣੀਆਂ ਅਪਛਰਾ ਨਿਰਤ ਕਰ ਰਹੀਆਂ ਸਨ ਅਤੇ ਇਹਨਾਂ ਦੀ ਸਰਦਾਰ ਅਪਛਰਾ ਮਾਇਆ ਵੀ ਨਿਰਤ ਕਰਕੇ ਸਭ ਨੂੰ ਮੋਹਿਤ ਕਰ ਰਹੀ ਸੀ। ਇਸ ਸਮੇਂ ਮਹਾਰਾਜ ਦਾ ਸਿੰਘਾਸਨ ਬੜਾ ਹਿੱਲਿਆ। ਕਿਸੇ ਨੂੰ ਕੁਝ ਪਤਾ ਨਾ ਲੱਗੇ ਕਿ ਇਹ ਸਿੰਘਾਸਨ ਕਿਉਂ ਕੰਬ ਰਿਹਾ ਹੈ। ਸਾਰਾ ਨਿਰਤ, ਨਾਚ ਗਾਣਾ ਵਜਾਣਾ ਬੰਦ ਹੋ ਗਿਆ। ਸਭ ਅਪਛਰਾਂ ਸਹਿਮ ਕੇ ਇੱਕ ਪਾਸੇ ਖਲੋ ਗਈਆਂ। ਸਭ ਵਜ਼ੀਰ ਅਮੀਰ ਹੈਰਾਨਗੀ ਨਾਲ ਮਹਾਰਾਜ ਵੱਲ ਤੱਕਣ ਲੱਗੇ ਕਿ ਇਹ ਕੀ ਕੌਤਕ ਹੋ ਰਿਹਾ ਹੈ। ਮਹਾਰਾਜ ਦਾ takht ਹਿੱਲੀ ਜਾ ਰਿਹਾ ਸੀ। ਸਭ ਨੇ ਹੱਥ ਜੋੜ ਕੇ ਪੁੱਛਿਆ, ਮਹਾਰਾਜ, ਇਹ ਕੀ ਅਚਰਜ ਹੋ ਰਿਹਾ ਹੈ? ਆਪ ਜਾਣੀ ਜਾਣ ਹੋ, ਦੱਸੋ ਇਸ ਘਟਨਾ ਦੀ ਤਹਿ ਵਿੱਚ ਕੀ ਭੇਦ ਹੈ? ਮਹਾਰਾਜ ਦਾ ਚਿਹਰਾ ਬੜਾ ਉਦਾਸ ਹੋ ਗਿਆ ਅਤੇ ਬੜੀ ਦਰਦ ਭਰੀ ਆਵਾਜ਼ ਵਿੱਚ ਬੋਲੇ, ਮੇਰਾ ਪੁੱਤਰ ਮੇਰਾ ਪਿਆਰਾ ਪੁੱਤਰ ਜੀਵ ਮੈਥੋਂ ਵਿਛੜ ਕੇ ਬੜਾ ਦੁਖੀ ਹੋ ਗਿਆ ਹੈ ਅਤੇ ਆਪਣੀ ਬੇਬਲਤਾ ਵਿੱਚੋਂ ਵਾਜਾਂ ਮਾਰ ਰਿਹਾ ਹੈ, ਮਦਦ ਵਾਸਤੇ ਬੁਲਾ ਰਿਹਾ ਹੈ। ਇਹ ਸੁਣ ਕੇ ਸਾਰੇ ਬੜੇ ਹੈਰਾਨ ਹੋਏ। ਆਖਣ ਲੱਗੇ, ਆਪ ਦਾ ਪੁੱਤਰ ਤਾਂ ਹਮੇਸ਼ਾ ਆਪ ਦੇ ਮਹਿਲ ਵਿੱਚ ਆਪ ਦੇ ਕੋਲ ਰਹਿੰਦਾ ਸੀ, ਉਹ ਕਿਸ ਤਰ੍ਹਾਂ ਵਿਛੜ ਗਿਆ? ਮਹਾਰਾਜ ਉਸ ਵੇਲੇ ਮਾਇਆ ਵੱਲ ਘੂਰ ਕੇ ਤੱਕੇ ਅਤੇ ਆਖਣ ਲੱਗੇ, ਇਹ ਸਭ ਕਰਤੂਤ ਮਾਇਆ ਦੀ ਹੈ। ਇਹ ਆਪੇ ਦੱਸੇਗੀ ਕਿ ਇਸ ਨੇ ਜੀਵ ਨੂੰ ਕਿਸ ਧੋਖੇ ਨਾਲ ਮੈਥੋਂ ਵਿਛੋੜਿਆ ਹੈ। ਮਾਇਆ ਕੰਬਦੀ ਕੰਬਦੀ ਹੱਥ ਜੋੜ ਕੇ ਕਹਿਣ ਲੱਗੀ, ਮਹਾਰਾਜ, ਮੈਂ ਤਾਂ ਜੀਵ ਦਾ ਦਿਲ ਲਗਾਉਣ ਵਾਸਤੇ ਪੂਰਾ ਯਤਨ ਕੀਤਾ ਹੈ। ਕਿਸੇ ਵੇਲੇ ਉਹ ਮੇਰੇ ਤੇ ਪ੍ਰਸੰਨ ਵੀ ਬੜਾ ਹੁੰਦਾ ਹੈ, ਪਰ ਕਿਸੇ ਵੇਲੇ ਬੜਾ ਉਦਾਸ ਹੋ ਜਾਂਦਾ ਹੈ। ਮੈਂ ਫਿਰ ਉਸ ਦਾ ਦਿਲ ਲਗਾ ਦਿੰਦੀ ਹਾਂ। ਮੈਨੂੰ ਨਹੀਂ ਸੀ ਪਤਾ ਕਿ ਹੁਣ ਉਹ ਐਡਾ ਉਦਾਸ ਹੋ ਗਿਆ ਹੈ ਕਿ ਆਪ ਪਾਸੋਂ ਮਦਦ ਦੀ ਮੰਗ ਕਰ ਰਿਹਾ ਹੈ। ਮੈਂ ਹੁਣੇ ਵਾਪਸ ਜਾ ਕੇ ਉਸ ਨੂੰ ਫਿਰ ਐਸਾ ਪਰਚਾਵਾਂਗੀ ਕਿ ਆਪ ਨੂੰ ਫਿਰ ਭੁੱਲ ਜਾਵੇਗਾ। ਮਹਾਰਾਜ ਨੇ ਕਿਹਾ, ਮਾਇਆ, ਜੀਵ ਤੇਰੇ ਧੋਖੇ ਵਿੱਚ ਆ ਸਕਦਾ ਹੈ, ਪਰ ਇਹ ਧੋਖਾ ਉਸ ਨੂੰ ਹਮੇਸ਼ਾ ਵਾਸਤੇ ਤੇਰੇ ਫੰਦੇ ਵਿੱਚ ਨਹੀਂ ਰੱਖ ਸਕਦਾ। ਉਸ ਵੇਲੇ ਮਹਾਰਾਜ ਨੇ ਆਪਣੇ ਵੱਡੇ ਵਜ਼ੀਰ ਆਤਮਾ ਨਾਲ ਸਲਾਹ ਕਰਕੇ ਆਪਣੇ ਖਾਸ ਸੇਵਕਾਂ ਮਿਹਰ, ਵੈਰਾਗ, ਵਿਚਾਰ, ਭਗਤੀ ਤੇ ਗਿਆਨ ਨੂੰ ਹੁਕਮ ਦਿੱਤਾ ਕਿ ਉਹ ਜੀਵ ਨੂੰ ਲੱਭਣ ਵਾਸਤੇ ਜਾਣ ਅਤੇ ਲੱਭ ਕੇ ਮੁੜ ਮਹਾਰਾਜ ਦੇ ਪਾਸ ਲੈ ਆਉਣ। ਮਾਇਆ ਇਹਨਾਂ ਦੇ ਤੁਰਨ ਤੋਂ ਪਹਿਲੇ ਹੀ ਦਰਬਾਰ ਵਿੱਚੋਂ ਖਿਸਕ ਗਈ। ਪਹਿਲੋਂ ਹੀ ਉਸਨੇ ਆਪਣੇ ਨਗਰ ਵਿੱਚ ਜਾ ਕੇ ਹਉਮੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਇਕੱਠਿਆਂ ਕਰਕੇ ਸਾਰੀ ਗੱਲ ਦੱਸ ਦਿੱਤੀ। ਕਹਿਣ ਲੱਗੀ, ਜੀਵ ਦੇ ਪਿਤਾ ਨੂੰ ਕਹਿਣ ਲੱਗੀ ਜੀਵ ਦੇ ਪਿਤਾ ਨੇ ਇਸ ਨੂੰ ਸਾਡੇ ਸਾਰਿਆਂ ਤੋਂ ਖੋਹ ਕੇ ਆਪਣੇ ਪਾਸ ਬੁਲਾਉਣ ਵਾਸਤੇ ਮਿਹਰ, ਵਿਚਾਰ, ਗਿਆਨ, ਵੈਰਾਗ ਤੇ ਭਗਤੀ ਨੂੰ ਭੇਜਿਆ ਹੈ। ਜੇਕਰ ਉਹ ਜੀਵ ਨੂੰ ਸਾਡੇ ਪਾਸੋਂ ਲੈ ਗਏ ਤਾਂ ਤੁਸੀਂ ਸਾਰੇ ਮਰ ਜਾਵੋਗੇ। ਅਸੀਂ ਜੀਵ ਬਗੈਰ ਇੱਕ ਦਿਨ ਨਹੀਂ ਜੀ ਸਕਾਂਗੇ। ਇਸ ਵਾਸਤੇ ਆਪਣਾ ਸਾਰਾ ਜ਼ੋਰ ਲਾ ਦੇਵੋ ਤਾਂ ਕਿ ਜੀਵ ਨੂੰ ਤੁਹਾਥੋਂ ਕੋਈ ਨਾ ਲੈ ਜਾ ਸਕੇ। ਇਹ ਸੁਣ ਕੇ ਜੀਵ ਦੀ ਇਸਤਰੀ ਹਉਮੈ ਅਤੇ ਪੰਜਾਂ ਪੁੱਤਰਾਂ ਨੂੰ ਬੜਾ ਗੁੱਸਾ ਆਇਆ। ਆਖਣ ਲੱਗੇ, ਸਾਡੇ ਜਿਉਂਦਿਆਂ ਜੀਵ ਨੂੰ ਸਾਥੋਂ ਖੋਹ ਕੇ ਲੈ ਜਾਣ ਵਾਲਾ ਕੌਣ ਜੰਮਿਆ ਹੈ? ਅਸੀਂ ਗਿਆਨ ਤੇ ਉਸਦੇ ਸਾਥੀਆਂ ਨੂੰ ਜੀਵ ਦੇ ਨੇੜੇ ਨਹੀਂ ਆਉਣ ਦੇਣਾ। ਪਰ ਉਸ ਮਾਇਆ ਨੇ ਉੱਤਰ ਦਿੱਤਾ, ਮੈਂ ਗਿਆਨ ਦੇ ਬਲ ਨੂੰ ਜਾਣਦੀ ਹਾਂ। ਉਸ ਨਾਲ ਮੁਕਾਬਲਾ ਕਰਨਾ ਕੋਈ ਖਾਲਾ ਜੀ ਦਾ ਘਰ ਨਹੀਂ। ਤੁਸੀਂ ਐਵੇਂ ਮਗਰੂਰੀ ਵਿੱਚ ਹੀ ਨਾ ਰਹਿ ਜਾਣਾ। ਤਿਆਰ ਹੋ ਜਾਵੋ ਤੇ ਜੀਵ ਨੂੰ ਹੁਣ ਤੋਂ ਆਪਣੇ ਵੱਸ ਵਿੱਚ ਰੱਖਣ ਦੀ ਕੋਸ਼ਿਸ਼ ਵਿੱਚ ਰੁੱਝ ਜਾਵੋ।
ਗਿਆਨ ਤੇ ਉਸਦੇ ਸਾਥੀਆਂ ਨੂੰ ਜੀਵ ਦੇ ਕੋਲ ਹੀ ਨਾ ਆਉਣ ਦੇਣਾ। ਇਹ ਕਹਿ ਕੇ ਮਾਇਆ ਨੇ ਆਪਣੀ ਸਾਰੀ ਨਗਰੀ ਵਿੱਚ ਹਨੇਰਾ ਹੀ ਹਨੇਰਾ ਕਰ ਦਿੱਤਾ। ਹੱਥ ਪਸਾਰਿਆ ਨਜ਼ਰ ਨਾ ਆਵੇ। ਜੀਵ ਦੇ ਆਲੇ ਦੁਆਲੇ ਹਉਮੈ ਤੇ ਉਸਦੇ ਪੰਜਾਂ ਪੁੱਤਰਾਂ ਨੇ ਦਿਨ ਰਾਤ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ। ਸਭ ਨੇ ਆਪਣੀਆਂ ਡਿਊਟੀਆਂ ਵੰਡ ਲਈਆਂ। ਵਾਰੀ-ਵਾਰੀ ਜੀਵ ਦੇ ਕੋਲ ਸਭ ਰਹਿਣ ਲੱਗੇ। ਜੀਵ ਨੂੰ ਕਿਸੇ ਵੇਲੇ ਇਕੱਲਾ ਨਾ ਬਹਿਣ ਦਿੰਦੇ। ਜਿਸ ਵੇਲੇ ਗਿਆਨ ਆਪਣੇ ਸਾਥੀਆਂ ਸਮੇਤ ਮਾਇਆ ਨਗਰੀ ਵਿੱਚ ਪਹੁੰਚਿਆ ਤਾਂ ਉਸਨੇ ਸਭ ਪਾਸੇ ਹਨੇਰਾ ਅਤੇ ਜੀਵ ਦੇ ਦੁਆਲੇ ਪਹਿਰੇ ਲੱਗੇ ਦੇਖੇ। ਮਾਇਆ ਦੀ ਸਾਰੀ ਚਾਲ ਨੂੰ ਤਾੜ ਲੀਤਾ, ਕਿਉਂਕਿ ਗਿਆਨ ਤੇ ਉਸਦੇ ਸਾਥੀ ਵਿਚਾਰ, ਮਿਹਰ, ਵੈਰਾਗ ਤੇ ਭਗਤੀ ਨੂੰ ਪਤਾ ਸੀ ਕਿ ਮਾਇਆ ਦੀ ਅਸਲੀਅਤ ਕੁਝ ਨਹੀਂ, ਐਵੇਂ ਬਾਹਰ ਦਾ ਦਿਖਾਵਾ ਅਤੇ ਸੱਖਣਾ ਰੋਹਬ ਦਾਬ ਹੈ। ਇਸ ਲਈ ਉਹ ਮਾਇਆ ਵੱਲੋਂ ਕੀਤੀਆਂ ਨਾਕਾਬੰਦੀਆਂ ਨੂੰ ਵੇਖ ਕੇ ਘਬਰਾਏ ਨਹੀਂ, ਸਗੋਂ ਬੈਠ ਕੇ ਸਾਰਿਆਂ ਨੇ ਸਲਾਹ ਕੀਤੀ ਕਿ ਮਾਇਆ ਜਿਸ ਨੇ ਜੀਵ ਨੂੰ ਪਹਿਲੇ ਮਹਾਰਾਜੇ ਦੇ ਨਿੱਜ ਘਰ ਤੋਂ ਵਰਗਲਾ ਕੇ ਲਿਆਂਦਾ ਏ ਅਤੇ ਹੁਣ ਆਪਣੇ ਫਰੇਬ ਵਿੱਚ ਕੈਦ ਕੀਤਾ ਹੋਇਆ ਹੈ, ਉਸ ਤੋਂ ਜੀਵ ਨੂੰ ਚੁਰਾਇਆ ਨਾ ਜਾਵੇ, ਸਗੋਂ ਜੀਵ ਨੂੰ ਮਾਇਆ ਦੀ ਅਸਲੀਅਤ ਸਮਝਾ ਕੇ ਐਸਾ ਬਲਵਾਨ ਕੀਤਾ ਜਾਵੇ ਕਿ ਉਹ ਖੁਦ ਮਾਇਆ ਨਾਲ ਮੁਕਾਬਲਾ ਕਰਕੇ ਉਸ ਨੂੰ ਜਿੱਤੇ। ਇਹ ਸਲਾਹ ਕਰਕੇ ਸਭ ਨੇ ਸੂਖਸ਼ਮ ਰੂਪ ਧਾਰ ਲਏ। ਹਵਾ ਵਿੱਚ ਹਵਾ ਹੋ ਗਏ, ਕਿਸੇ ਨੂੰ ਨਹੀਂ ਸਨ ਦਿਸਦੇ ਅਤੇ ਲੱਗੇ ਜੀਵ ਦੇ ਆਲੇ ਦੁਆਲੇ ਤੇ ਉਸ ਦੇ ਦਿਲ ਵਿੱਚ ਰਹਿਣ। ਇਹਨਾਂ ਨੇ ਇੱਕ ਚਲਾਕੀ ਇਹ ਖੇਡੀ ਕਿ ਜਦ ਮਾਇਆ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰ ਹੁੰਦੀ ਤਾਂ ਉਸ ਤੋਂ ਪਹਿਲਾਂ ਹੀ ਸਾਰੇ ਦੇ ਸਾਰੇ ਉੱਥੇ ਜਾ ਕੇ ਆਪਣੀਆਂ ਥਾਵਾਂ ਤੇ ਬੈਠ ਜਾਂਦੇ ਅਤੇ ਜਦ ਮਾਇਆ ਦਰਬਾਰ ਛੱਡਦੀ ਉਸ ਤੋਂ ਕੁਝ ਚਿਰ ਮਗਰੋਂ ਉੱਥੋਂ ਉੱਡ ਕੇ ਜੀਵ ਦੇ ਪਾਸ ਆ ਜਾਂਦੇ। ਮਾਇਆ ਨੇ ਹਉਮੈ ਤੇ ਉਸਦੇ ਪੁੱਤਰਾਂ ਦੀ ਮਦਦ ਨਾਲ ਜੀਵ ਨੂੰ ਇਹ ਸਮਝਾਉਣਾ ਸ਼ੁਰੂ ਕੀਤਾ ਕਿ ਮਹਾਰਾਜ, ਜਿਸ ਪਾਸ ਤੂੰ ਸਾਥੋਂ ਆਜ਼ਾਦ ਹੋਣ ਲਈ ਅਰਦਾਸਾਂ ਕਰਨ ਲੱਗ ਪਿਆ ਏ, ਉਹ ਹੈ ਉਹ ਤੇ ਹੈ ਹੀ ਨਹੀਂ। ਜੋ ਆਪ ਹੈ ਹੀ ਨਹੀਂ, ਉਹ ਤੇਰੀ ਸਹਾਇਤਾ ਕਿਸ ਤਰ੍ਹਾਂ ਕਰ ਸਕਦਾ ਹੈ? ਜੀਵ ਨੂੰ ਜਦ ਰੋਜ਼ ਇਹੋ ਗੱਲ ਆਖੀ ਜਾਂਦੀ ਤਾਂ ਉਹ ਸੁਣ ਸੁਣ ਕੇ ਬੜਾ ਨਿਰਾਸ਼ ਹੁੰਦਾ ਅਤੇ ਜਦ ਉਸ ਨੂੰ ਹਉਮੈ ਸਮਾਂ ਤਾੜ ਕੇ ਆਖੇ ਕਿ ਜੇ ਮਹਾਰਾਜ ਹੁੰਦਾ ਤਾਂ ਤੇਰੀ ਸਹਾਇਤਾ ਨਾ ਕਰਦਾ, ਦੇਖ ਤੂੰ ਅਜੇ ਤੱਕ ਸਾਡੇ ਕਬਜ਼ੇ ਵਿੱਚ ਹੈ ਅਤੇ ਨਾ ਅਜੇ ਤੱਕ ਤੈਨੂੰ ਕੋਈ ਸਾਥੋਂ ਆਜ਼ਾਦ ਕਰਾ ਸਕਿਆ ਹੈ, ਨਾ ਹੀ ਕਰਾ ਸਕਦਾ ਹੈ। ਸਾਥੋਂ ਵੱਧ ਬਲੀ ਨਾ ਜੰਮਿਆ ਹੈ, ਨਾ ਜੰਮ ਸਕਦਾ ਹੈ। ਇਸ ਲਈ ਤੇਰੀਆਂ ਅਰਦਾਸਾਂ ਕਰਨੀਆਂ ਬਿਲਕੁਲ ਫਜ਼ੂਲ ਹਨ। ਐਵੇਂ ਆਪਣਾ ਸਮਾਂ ਅਜਾਈਂ ਨਾ ਗਵਾਇਆ ਕਰ।
ਆਪਣੀ ਇਸਤਰੀ, ਪੁੱਤਰਾਂ, ਧੀਆਂ, ਆਪਣੇ ਬਾਗ ਪਰਿਵਾਰ ਵਿੱਚ ਦਿਲ ਲਗਾਇਆ ਕਰ। ਅਸੀਂ ਹੁਣ ਤੈਨੂੰ ਕੋਈ ਤਕਲੀਫ ਨਹੀਂ ਹੋਣ ਦੇਵਾਂਗੇ। ਤੇਰਾ ਦਿਲ ਨਿਤ ਨਵੇਂ ਤਰੀਕਿਆਂ ਵਿੱਚ ਖੁਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਆਖ ਕੇ ਹਉਮੈ ਜੀਵ ਦੇ ਗਲ ਵਿੱਚ ਆਪਣੀਆਂ ਨਾਜ਼ੁਕ ਤੇ ਪਤਲੀਆਂ ਬਾਹਾਂ ਪਾ ਕੇ ਰੋਣ ਲੱਗ ਜਾਂਦੀ ਅਤੇ ਆਖਦੀ ਕਿ ਮੇਰੀ ਤੇ ਦੁਨੀਆ ਹੀ ਤੇਰੇ ਦਮ ਦੇ ਨਾਲ ਹੈ। ਜੇ ਤੂੰ ਮੈਥੋਂ ਵਿਛੜ ਕੇ ਕਿਤੇ ਚਲਾ ਗਿਆ ਤਾਂ ਮੈਂ ਉਸੇ ਵੇਲੇ ਜ਼ਹਿਰ ਖਾ ਕੇ ਮਰ ਜਾਵਾਂਗੀ। ਜਦ ਮੈਂ ਮਰ ਗਈ, ਤੇਰਾ ਘਰ ਸਾਰੇ ਦਾ ਸਾਰਾ ਵੀਰਾਨ ਹੋ ਜਾਵੇਗਾ। ਜਿਸ ਬਾਗ ਪਰਿਵਾਰ ਨੂੰ ਤੂੰ ਇਤਨੀਆਂ ਮਿਹਨਤਾਂ ਮੁਸ਼ੱਕਤਾਂ ਨਾਲ ਹਰਿਆ ਭਰਿਆ ਕੀਤਾ ਹੈ, ਉਹ ਮੇਰੇ ਬਾਝੋਂ ਮੁਰਝਾ ਕੇ ਸੁੰਜਾ ਹੋ ਜਾਵੇਗਾ। ਕੀ ਤੂੰ ਆਪਣੇ ਸਭ ਕੁਝ ਦੀ ਇਸ ਤਰ੍ਹਾਂ ਦੀ ਬਰਬਾਦੀ ਦੇਖਣੀ ਚਾਹੁੰਦਾ ਹੈ? ਕੀ ਤੂੰ ਇਹ ਆਪਣਾ ਸਭ ਕੁਝ ਛੱਡ ਕੇ ਸਾਥੋਂ ਅਲੱਗਾ ਹੋ ਕੇ ਰਹਿਣ ਲਈ ਪ੍ਰਾਰਥਨਾ ਸ਼ੁਰੂ ਕਰ ਦਿੱਤੀ ਹੈ? ਜਿੱਥੇ ਤੇਰੇ ਨਾਲ ਅਸੀਂ ਨਾ ਹੋਵਾਂਗੇ, ਉੱਥੇ ਤੂੰ ਕਿਵੇਂ ਖੁਸ਼ ਰਹਿ ਸਕੇਂਗਾ? ਜੀਵ ਨੇ ਹਉਮੈ ਨੂੰ ਆਪਣੇ ਨਾਲ ਇਸ ਤਰ੍ਹਾਂ ਦੀਆਂ ਪ੍ਰੇਮ ਭਰੀਆਂ ਗੱਲਾਂ ਕਰਦਿਆਂ ਦੇਖ ਕੇ ਆਖਿਆ ਕਿ ਮੈਂ ਤੈਨੂੰ ਤੇ ਆਪਣੇ ਪਰਿਵਾਰ ਨੂੰ ਕਦੀ ਛੱਡਣਾ ਨਹੀਂ ਚਾਹੁੰਦਾ। ਦੁਖੀ ਹੋ ਕੇ ਸੁੱਤੇ ਸਿੱਧ ਹੀ ਦਿਲੋਂ ਪ੍ਰਾਰਥਨਾ ਨਿਕਲ ਜਾਂਦੀ ਹੈ, ਪਰ ਜੇ ਤੂੰ ਨਾਰਾਜ਼ ਹੁੰਦੀ ਹੈ ਕਿ ਪ੍ਰਾਰਥਨਾ ਨਾ ਕਰਾਂ ਤਾਂ ਅੱਗੇ ਨੂੰ ਨਹੀਂ ਕਰਾਂਗਾ। ਮੇਰਾ ਤਾਂ ਆਪ ਤੁਹਾਨੂੰ ਸਾਰਿਆਂ ਨੂੰ ਛੱਡਣ ਤੇ ਦਿਲ ਨਹੀਂ ਕਰਦਾ। ਮੈਂ ਇਤਨੇ ਚਿਰ ਤੋਂ ਤੁਹਾਡੇ ਨਾਲ ਰਹਿੰਦਾ ਆ ਰਿਹਾ ਕਿ ਹੁਣ ਮੈਨੂੰ ਯਾਦ ਹੀ ਨਹੀਂ ਆਉਂਦਾ ਕਿ ਤੁਹਾਡੇ ਤੋਂ ਪਹਿਲੇ ਕਿੱਥੇ ਹੁੰਦਾ ਸੀ ਤੇ ਕਦੋਂ ਤੇ ਕਿਸ ਕਰਕੇ ਤੁਹਾਡੇ ਨਾਲ ਆਣ ਰਲਿਆ। ਮੈਨੂੰ ਤਾਂ ਹੁਣ ਇੰਜ ਜਾਪਦਾ ਹੈ ਕਿ ਤੁਸੀਂ ਹੀ ਸਭ ਕੁਝ ਹੋ ਅਤੇ ਤੁਹਾਡੇ ਤੋਂ ਬਗੈਰ ਹੋਰ ਕੁਝ ਵੀ ਨਹੀਂ। ਇਸ ਤੋਂ ਮਗਰੋਂ ਕੁਝ ਚਿਰ ਤਾਂ ਹਉਮੈ ਅਤੇ ਉਸਦੇ ਪੁੱਤਰਾਂ ਲੋਭ, ਮੋਹ, ਹੰਕਾਰ ਆਦਿ ਨੇ ਜੀਵ ਨੂੰ ਖੁਸ਼ ਰੱਖਣ ਦਾ ਬੜਾ ਖਿਆਲ ਰੱਖਿਆ ਅਤੇ ਤਾੜਦੇ ਰਹੇ ਕਿ ਕਿਸੇ ਪਾਸਿਓਂ ਕਿਸੇ ਵੇਲੇ ਗਿਆਨ ਅਤੇ ਉਸਦੇ ਸਾਥੀ ਜੀਵ ਨੂੰ ਆ ਕੇ ਨਾ ਮਿਲਣ। ਪਰ ਜਦ ਉਹਨਾਂ ਨੇ ਗਿਆਨ ਅਤੇ ਉਸਦੇ ਸਾਥੀਆਂ ਦਾ ਕਿਤੇ ਕੋਈ ਪਤਾ ਨਿਸ਼ਾਨ ਨਾ ਦੇਖਿਆ ਤਾਂ ਮਾਇਆ ਨੂੰ ਮਿਲ ਕੇ ਇੱਕ ਦਿਨ ਆਖਣ ਲੱਗੇ ਕਿ ਗਿਆਨ ਅਤੇ ਉਸਦੇ ਸਾਥੀ ਮਾਇਆ ਨਗਰੀ ਦੇ ਕਿਸੇ ਹਿੱਸੇ ਵਿੱਚ ਨਜ਼ਰ ਨਹੀਂ ਆਉਂਦੇ। ਸਾਡੇ ਖਿਆਲ ਵਿੱਚ ਉਹ ਸਾਥੋਂ ਡਰਦੇ ਵਾਪਸ ਮੁੜ ਗਏ ਹਨ। ਮਾਇਆ ਨੇ ਉਹਨਾਂ ਦੀ ਇਹ ਗੱਲ ਗੌਰ ਨਾਲ ਸੁਣੀ ਤੇ ਅਤੇ ਆਖਣ ਲੱਗੀ ਕਿ ਮੈਂ ਉਹਨਾਂ ਨੂੰ ਜਦ ਵੀ ਮਹਾਰਾਜ ਦੇ ਦਰਬਾਰ ਵਿੱਚ ਜਾਂਦੀ ਹਾਂ, ਮੌਜੂਦ ਦੇਖਦੀ ਹਾਂ ਅਤੇ ਉੱਥੇ ਹੀ ਛੱਡ ਆਉਂਦੀ ਹਾਂ। ਸ਼ਾਇਦ ਤੁਸੀਂ ਠੀਕ ਆਖਦੇ ਹੋਵੋ, ਉਹ ਸਾਡੇ ਬਲ ਨੂੰ ਦੇਖ ਕੇ ਮੁੜ ਮਹਾਰਾਜ ਦੇ ਦਰਬਾਰ ਵਿੱਚ ਹੀ ਰਹਿਣ ਲੱਗ ਪਏ ਹਨ। ਮਾਇਆ ਦਾ ਇਹ ਜਵਾਬ ਸੁਣ ਕੇ ਜੀਵ ਦੀ ਇਸਤਰੀ ਤੇ ਬੱਚੇ ਬੜੇ ਖੁਸ਼ ਹੋਏ ਅਤੇ ਗਿਆਨ ਤੇ ਉਸਦੇ ਸਾਥੀਆਂ ਨੂੰ ਮਾਇਆ ਨਗਰੀ ਤੋਂ ਬੜੇ ਖੁਸ਼ ਹੋਏ ਸਮਝ ਕੇ ਲੱਗੇ ਮੁੜ ਜੀਵ ਨਾਲ ਪਹਿਲੇ ਵਰਗੀ ਬੇਪਰਵਾਹੀ ਤੇ ਭੈੜਾ ਸਲੂਕ ਕਰਨ। ਜਦ ਜੀਵ ਟੱਬਰ ਤੋਂ ਤੰਗ ਆ ਜਾਂਦਾ ਤਾਂ ਆਪਣੇ ਮਕਾਨ ਦੇ ਪਿਛਲੇ ਪਾਸੇ ਬਗੀਚੇ ਵਿੱਚ ਚੁੱਪ ਕਰਕੇ ਜਾ ਬੈਠਦਾ ਅਤੇ ਕਿੰਨਾ ਕਿੰਨਾ ਚਿਰ ਉੱਥੇ ਇਕਾਂਤ ਵਿੱਚ ਗੁਜ਼ਾਰ ਦਿੰਦਾ। ਇੱਕ ਵਾਰੀ ਜੀਵ ਆਪਣੇ ਪੋਤਰੇ ਪੋਤਰੀਆਂ ਨੂੰ ਕਹਾਣੀਆਂ ਸੁਣਾਉਂਦਾ ਤੇ ਖਿਡਾਉਂਦਾ ਉਸ ਬਗੀਚੇ ਵਿੱਚ ਆ ਬੈਠਾ। ਬੱਚੇ ਵੀ ਉਸ ਦੇ ਨਾਲ ਆ ਗਏ, ਪਰ ਜਦ ਜੀਵ ਚੁੱਪਚਾਪ ਕਰਕੇ ਬਗੀਚੇ ਵਿੱਚ ਬੈਠ ਗਿਆ ਤਾਂ ਉਸ ਦੇ ਮੋਢਿਆਂ ਤੇ ਚੜ੍ਹ ਕੇ ਅਤੇ ਅੱਡੀਆਂ ਮਾਰ-ਮਾਰ ਆਖਣ ਲੱਗੇ ਕਿ ਬਾਬਾ, ਅੱਗੋਂ ਕਹਾਣੀ ਸੁਣਾ, ਚੁੱਪ ਕਿਉਂ ਹੋ ਗਿਆ ਹੈ? ਜੀਵ ਦਾ ਜੀ ਕਰਦਾ ਕਿ ਉਹ ਚੁੱਪਚਾਪ ਬੈਠਾ ਰਹੇ, ਪਰ ਉਹ ਬੱਚੇ ਉਸ ਨੂੰ ਚੁੱਪ ਨਾ ਬੈਠਣ ਦੇਣ। ਇੰਨੇ ਵਿੱਚ ਹਉਮੈ ਨੇ ਮਕਾਨ ਵਿੱਚੋਂ ਬੱਚਿਆਂ ਨੂੰ ਆਵਾਜ਼ ਮਾਰੀ ਤੇ ਆਖਿਆ ਕਿ ਆ ਕੇ ਚਾਹ ਪੀ ਜਾਵੋ, ਚਾਹ ਪੀਣ ਦਾ ਵਕਤ ਹੋ ਗਿਆ ਹੈ। ਇਹ ਗੱਲ ਸੁਣ ਕੇ ਸਭ ਬੱਚੇ ਮਕਾਨ ਵੱਲ ਚਾਹ ਪੀਣ ਦੌੜ ਗਏ, ਪਰ ਜੀਵ ਚੁੱਪ ਕਰਕੇ ਬਗੀਚੇ ਵਿੱਚ ਬੈਂਚ ਤੇ ਬੈਠਾ ਫਲਾਂ ਵੱਲ ਤੱਕਦਾ ਰਿਹਾ। ਕੁਝ ਚਿਰ ਮਗਰੋਂ ਜੀਵ ਨੇ ਆਪਣੇ ਅੰਦਰੋਂ ਇਹ ਆਵਾਜ਼ ਆਉਂਦੀ ਸੁਣੀ। ਜੀਵ ਬੜਾ ਹੈਰਾਨ ਹੋਇਆ ਕਿ ਮੇਰੇ ਅੰਦਰੋਂ ਇਹ ਆਵਾਜ਼ ਕਿਸ ਦੀ ਆ ਰਹੀ ਹੈ। ਤਾਂਹੀਏ ਉਸ ਆਵਾਜ਼ ਨੇ ਜਰਾ ਹੋਰ ਸਾਫ਼ ਅੱਖਰਾਂ ਵਿੱਚ ਆਖਿਆ, ਜੀਵ, ਮੈਂ ਵਿਚਾਰ ਹਾਂ ਅਤੇ ਮੇਰੇ ਨਾਲ ਵਿਰਾਗ, ਭਗਤੀ ਤੇ ਗਿਆਨ ਹਨ। ਤੈਨੂੰ ਤੇਰੀ ਇਸ ਤਰਸਯੋਗ ਹਾਲਤ ਵਿੱਚੋਂ ਕੱਢਣ ਆਏ ਹਾਂ। ਤੂੰ ਤਕੜਾ ਹੈ, ਘਬਰਾ ਨਾ। ਜਿਵੇਂ ਜਿਵੇਂ ਅਸੀਂ ਤੈਨੂੰ ਆਖੀਏ ਉਵੇਂ ਉਵੇਂ ਕਰਦਾ ਜਾਈਂ। ਅਸੀਂ ਇੱਕ ਦਿਨ ਤੈਨੂੰ ਮਾਇਆ ਦੇ ਜਾਲ ਵਿੱਚੋਂ ਕੱਢ ਕੇ ਤੇਰੇ ਪਿਤਾ ਮਹਾਰਾਜ ਪਾਸ ਲੈ ਜਾਣਾ ਹੈ। ਜੀਵ ਨੇ ਅੱਗੋਂ ਜਵਾਬ ਦਿੱਤਾ, ਮੈਨੂੰ ਤਾਂ ਪਤਾ ਹੀ ਨਹੀਂ ਕਿ ਮੇਰਾ ਪਿਤਾ ਵੀ ਕੋਈ ਹੈ, ਪਰ ਜੇ ਤੁਸੀਂ ਆਖਦੇ ਹੋ ਕਿ ਮਹਾਰਾਜ ਮੇਰਾ ਪਿਤਾ ਹੈ ਅਤੇ ਤੁਸੀਂ ਮੈਨੂੰ ਉਸ ਪਾਸ ਲੈ ਜਾਣ ਲਈ ਆਏ ਹੋ, ਤਾਂ ਮੈਨੂੰ ਇਹ ਤੇ ਦੱਸੋ ਕਿ ਇਹ ਮੇਰਾ ਪਿਤਾ ਮਹਾਰਾਜ ਹੈ ਕੌਣ? ਗਿਆਨ ਨੇ ਅੱਗੋਂ ਜਵਾਬ ਦਿੱਤਾ, ਜੀਵ, ਇਹ ਤੇਰਾ ਪਿਤਾ ਮਹਾਰਾਜ ਸਭ ਬ੍ਰਹਮੰਡਾਂ ਖੰਡਾਂ ਦਾ ਸੁਆਮੀ ਹੈ ਤੇ ਸਰਬ ਸ਼ਕਤੀਆਂ ਦਾ ਮਾਲਕ ਹੈ। ਇਹ ਮਾਇਆ ਤੈਨੂੰ ਤੇਰੇ ਪਿਤਾ ਦੇ ਨਿੱਜ ਘਰ ਨਾਮੀ ਖਾਸ ਕਮਰੇ ਵਿੱਚੋਂ ਛਲ ਕੇ ਲੈ ਆਈ ਸੀ। ਤੈਨੂੰ ਇਹ ਸਭ ਕੁਝ ਭੁੱਲ ਗਿਆ ਹੈ। ਅਸੀਂ ਤੈਨੂੰ ਮੁੜ ਤੇਰੇ ਪਿਤਾ ਪਾਸ ਲੈ ਜਾਵਾਂਗੇ। ਸਾਡਾ ਇਤਬਾਰ ਕਰ ਤੇ ਜਿਵੇਂ ਅਸੀਂ ਆਖੀਏ ਉਵੇਂ ਹੀ ਕਰ।
ਸਾਧ ਸੰਗਤ ਜੀ, ਇੱਥੇ ਦੂਸਰੇ ਭਾਗ ਦੀ ਸਮਾਪਤੀ ਹੈ ਜੀ। ਜੀਵ ਦੀ ਕਹਾਣੀ ਦੇ ਤੀਸਰੇ ਭਾਗ ਵਿੱਚ ਆਪ ਜੀ ਸਰਵਣ ਕਰੋਗੇ ਕਿਵੇਂ ਇਹ ਜੀਵ ਪ੍ਰਮਾਤਮਾ ਅੱਗੇ ਦੁਖੀ ਹੋ ਕੇ ਅਰਦਾਸ ਕਰਦਾ ਹੈ। ਪ੍ਰਮਾਤਮਾ ਅਰਦਾਸ ਸੁਣ ਕਰਕੇ ਗਿਆਨ ਵਿਚਾਰ ਨੂੰ ਇਸ ਦੇ ਪਾਸ ਭੇਜਦਾ ਹੈ। ਸੋ ਇਹ ਯਕੀਨ ਨਹੀਂ ਕਰਦਾ ਕਿ ਗਿਆਨ ਵਿਚਾਰ ਵੀ ਕੋਈ ਹੁੰਦੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਮਹਾਰਾਜਾ ਪ੍ਰਭੂ Singh ਨੇ, ਤੇਰੇ ਪਿਤਾ ਨੇ ਤੇਰੇ ਕੋਲ ਭੇਜਿਆ ਹੈ, ਪਰ ਇਹ ਯਕੀਨ ਨਹੀਂ ਕਰਦਾ, ਕਿਉਂਕਿ ਇਹਨੂੰ ਵਾਰ-ਵਾਰ ਜਨਮ ਲੈ ਲੈ ਕੇ ਚੇਤਾ ਹੀ ਭੁੱਲ ਗਿਆ ਹੁੰਦਾ ਕਿ ਮੇਰਾ ਕੋਈ ਪਿਤਾ ਵੀ ਸੀ ਹੈ। ਸੋ ਆਓ ਅੱਗੇ ਆਪਾਂ ਤੀਸਰੇ ਭਾਗ ਵਿੱਚ ਇਸੇ ਤਰ੍ਹਾਂ ਸਰਵਣ ਕਰਾਂਗੇ। Waheguru ਜੀ ਕਾ Khalsa, waheguru ਜੀ ਕੀ ਫਤਿਹ।